ਇੱਥੇ ਮਾਤਾ ਗੁਜਰ ਕੌਰ ਨੇ ਲక్ష్ਮੀ ਬ੍ਰਾਹਮਣੀ ਤੇ ਕੁੰਮੇ ਮਾਸਕੀ ਨੂੰ ਆਪਣੀ ਮੋਹਰਾਂ ਦੀ ਥੈਲੀ ਵਿੱਚੋਂ ਕੁਝ ਦੋ ਦੋ ਮੋਹਰਾਂ ਦਿੱਤੀਆਂ।
ਹੂੰ।
ਤੇ ਮਾਤਾ ਨੇ ਕਿਹਾ ਇਹ ਪਿਆਰ ਹੈ। ਕੁੰਮੇ ਮਾਸਕੀ ਨੇ ਕਿਹਾ ਸੀਗਾ ਅਸੀਂ ਸੇਵਾ ਦਾ ਮੁੱਲ ਨਹੀਂ ਲੈਣਾ, ਤੇ ਮਾਤਾ ਨੇ ਕਿਹਾ ਸੀ ਮੁੱਲ ਨਹੀਂ ਹੈ, ਇਹ ਵੱਡਿਆਂ ਦਾ ਪਿਆਰ ਹੈ।
ਹੂੰ।
ਜਿਵੇਂ ਸਾਡੇ ਵੀ ਕੋਈ ਘਰ 'ਚ ਵੱਡਾ ਆਉਂਦਾ, ਜਦੋਂ ਜਾਂਦਾ ਸਾਨੂੰ ਪੈਸੇ ਦੇ ਕੇ ਜਾਂਦਾ ਆ।
ਹੂੰ। ਹੂੰ।
ਤੇ ਮਾਤਾ ਨੇ ਦੋ ਦੋ ਮੋਹਰਾਂ ਦਿੱਤੀਆਂ ਤੇ ਗੰਗੂ ਨੇ ਮਾਤਾ ਜੀ ਕੋਲੋਂ ਮੋਹਰਾਂ ਦੀ ਥੈਲੀ ਇੱਥੇ ਹੀ ਦੇਖ ਲਈ।
ਹੂੰ।
ਦੁੰਨਾ ਸਿੰਘ ਹੰਡੂਰੀਆ ਲਿਖਦਾ ਆ ਕਿ ਗੰਗੂ ਬੇਈਮਾਨ ਇੱਥੇ ਹੀ ਹੋ ਗਿਆ ਆ।
ਜਦੋਂ ਮੋਹਰਾਂ ਦੇਖੀਆਂ।
ਜਦੋਂ ਮੋਹਰਾਂ ਦੇਖੀ ਕਿ ਇੱਥੇ ਹੀ ਮੈਂ ਜੰਗਲ ਵਾਲਾ ਏਰੀਆ, ਆਲੇ ਦੁਆਲੇ ਸਿਪਾਹੀ ਲੱਭਦੇ ਫਿਰਦੇ, ਮੇਰਾ ਜੇ ਦਾਅ ਲੱਗਿਆ ਮੈਂ ਸਾਹਿਬਜ਼ਾਦਿਆਂ ਨੂੰ ਇੱਥੇ ਹੀ ਖਤਮ ਕਰਕੇ, ਮਾਤਾ ਨੂੰ ਇੱਥੇ ਹੀ ਖਤਮ ਕਰਕੇ ਮੋਹਰਾਂ ਦੀ ਥੈਲੀ ਲੈ ਕੇ ਨਿਕਲ ਜਾਵਾਂ।
ਹੂੰ।
ਇਹ ਮਾਇਆ ਨਾਗਣੀ ਕਿਹਾ ਜੀ ਗੁਰੂ ਪਾਤਸ਼ਾਹ ਨੇ, ਇਹਨੇ ਕਿੱਥੇ ਡੰਗ ਮਾਰਨਾ ਕੁਝ ਨਹੀਂ ਪਤਾ ਆ।
ਕੁਛ ਨਹੀਂ ਪਤਾ।
ਇਹੀ ਮਾਇਆ ਆ ਭਰਾਵਾਂ 'ਚ ਕੰਧਾਂ ਖੜੀਆਂ ਕਰਾ ਦਿੰਦੀ ਹੈ, ਇਹੀ ਮਾਇਆ ਆ ਕਿ ਪੁੱਤ ਕੋਲੋਂ ਪਿਓ ਦਾ ਕਤਲ ਕਰਵਾ ਦਿੰਦੀ ਹੈ।
ਹੂੰ।
ਮਾਇਆ ਬਹੁਤ, ਸਤਿਗੁਰ ਨੇ ਕਿਹਾ ਹੈ ਕਿ ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ, ਇਹਨੇ ਬਿਨਾਂ ਦੰਦਾਂ ਤੋਂ ਜੱਗ ਨੂੰ ਖਾ ਲਿਆ।
ਹੂੰ।
ਮਾਇਆ ਇਹ ਇੰਨੀ ਖਤਰਨਾਕ ਹੈ ਤੇ ਡੰਗ ਮਾਰਤਾ ਜੀ ਇਹਨੇ ਗੰਗੂ ਨੂੰ।
ਹੂੰ।
ਦੁੰਨਾ ਸਿੰਘ ਹੰਡੂਰੀਆ ਦੇ ਲਿਖਤ ਦੇ ਮੁਤਾਬਿਕ ਮੈਂ ਚੱਲੂੰਗਾ ਜੀ। ਦੁੰਨਾ ਸਿੰਘ ਹੰਡੂਰੀਆ ਨੇ ਲਿਖਿਆ ਕਿ ਗੰਗੂ ਨੇ ਸਾਹਿਬਜ਼ਾਦਿਆਂ ਨੂੰ ਖੁਰਜੀਆਂ 'ਚ ਪਾ ਲਿਆ। ਖੁਰਜੀਆਂ ਦਾ ਅਰਥ ਹੈ ਕਿ ਬੋਰੀਆਂ 'ਚ ਪਾ ਲਿਆ, ਤੇ ਬੋਰੀਆਂ 'ਚ ਪਾ ਕੇ ਉਹਨੇ ਲੱਦ ਲਿਆ ਜੀ।
ਬੋਰੀਆਂ 'ਚ ਪਾ ਲਿਆ।
ਉਹ ਲੱਦਿਆ ਤੇ ਉਹਦੇ ਮਨ ਵਿੱਚ ਇਹ ਸੀਗਾ, ਉਹਨੇ ਇਹ ਗੱਲ ਕਹਿਤੀ ਮਾਤਾ ਜੀ ਨੂੰ ਕਿ ਸਾਹਿਬਜ਼ਾਦਿਆਂ ਨੂੰ ਕੋਈ ਕੋਈ ਪਹਿਚਾਣ ਨਾ ਲਵੇ ਕਿ ਆਪਾਂ ਓਹਲੇ 'ਚ ਲੈ ਕੇ ਜਾਣਾ ਇਹਨਾਂ ਨੂੰ।
ਪਛਾਣ ਨਾ ਲਵੇ। ਹੂੰ।
ਪਰ ਉਹਦੇ ਮਨ ਦੀ ਮਨਸ਼ਾ ਇਹ ਕਹਿੰਦੀ ਹੈ ਕਿ ਜੇ ਖੁਰਜੀਆਂ ਵਿੱਚ ਇਹਨਾਂ ਦਾ ਦਮ ਘੁੱਟ ਜਾਵੇ, ਮਰ ਜਾਣ ਇਹ, ਤੇ ਮਾਤਾ ਨੂੰ ਮੈਂ ਮਾਰ ਦੇਣਾ ਹੈ ਤੇ ਮੈਂ ਮੋਹਰਾਂ ਦੇ ਥੈਲੇ ਲੈ ਕੇ ਨਿਕਲ ਜਾਣਾ ਹੈ।
ਹੂੰ। ਹੂੰ।
ਪਰ ਖੇਡ ਇਹ ਬਣੀ ਪਰਮਾਤਮਾ ਨੇ, ਕਿਉਂਕਿ ਇਤਿਹਾਸ ਹੋਰ ਰਚਣਾ ਸੀਗਾ ਕੋਈ, ਰਾਹ 'ਚ ਉਹਦਾ ਦਾਅ ਨਹੀਂ ਲੱਗਿਆ ਜੀ ਕਿਤੇ ਵੀ। ਜਦੋਂ ਦਾਅ ਨਹੀਂ ਲੱਗਿਆ ਰਾਹ ਦੇ ਵਿੱਚ, ਉਹਦਾ ਖੇਡ ਐਸੀ ਬਣੀ, ਉਹ ਆਪਣੇ ਪਿੰਡ ਪਹੁੰਚ ਗਿਆ ਖੇੜੀ। ਮੇਰਾ ਘਰ fatehgarh sahib ਹੈ ਤੇ ਸਾਡੇ ਘਰਾਂ ਦੇ ਵਿੱਚ ਅੱਜ ਵੀ ਉੱਧਰ ਹੀ ਗੱਲਾਂ ਚੱਲਦੀਆਂ ਆ। ਪਰ ਇੱਧਰ ਜਦੋਂ ਮੈਂ ਲੁਧਿਆਣੇ ਵਾਲੇ ਪਾਸੇ ਆਇਆ, ਇੱਥੇ ਬਹੁਤ ਘੱਟ ਮੈਨੂੰ ਦੱਸਿਆ, ਸਾਡੇ ਦਸੰਬਰ ਦੇ ਮਹੀਨੇ 'ਚ ਵਿਆਹ ਨਹੀਂ ਕਰਦੇ,
ਹੂੰ।
ਵਿਆਹ ਨਹੀਂ ਸਾਡੇ ਹੁੰਦੇ।
ਹੁਣ ਤਾਂ ਚਲੋ ਪੂਰੇ ਪੰਜਾਬ 'ਚ ਹੀ ਪ੍ਰਚਾਰ ਵੱਲ।
ਹੁਣ ਤਾਂ ਚਲੋ ਪ੍ਰਚਾਰ ਬਹੁਤ ਵੱਡਾ ਲੈਵਲ ਹੋ ਗਿਆ ਨਾ, ਲੋਕ ਸਮਝਦਾਰ ਹੋ ਗਏ।
ਹੂੰ।
ਉੱਧਰ ਸਾਡੇ ਚੱਲਦਾ ਹਨਾ, ਮਿੱਠਾ ਨਹੀਂ ਬਣਦਾ ਜੀ ਸਾਡੇ ਪੋਹ ਦੇ ਦਿਨਾਂ 'ਚ ਘਰੇ।
ਹੂੰ।
ਤੇ ਸਾਡੇ ਘਰਾਂ ਦੇ ਵਿੱਚ ਕੋਈ ਵਿਆਹ ਸ਼ਾਦੀ ਨਹੀਂ, ਕੋਈ ਮਿੱਠਾ ਨਹੀਂ ਬਣਦਾ। ਤੇ ਸਵੇਰੇ ਉੱਠ ਕੇ ਨਾਮ ਖੇੜੀ ਤੇ ਸਰਹੰਦ ਨਹੀਂ ਲੈਂਦੇ ਸਾਡੇ ਉੱਧਰ, ਉਹ ਕਿ ਸਰਹੰਦ ਨੇ ਵੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਤੇ ਗੰਗੂ ਨੇ ਪਕੜਾਇਆ।
ਪਕੜਾਇਆ।
ਖੇੜੀ ਨੂੰ ਮਾੜਾ ਕਹਿੰਦੇ ਸੀਗੇ, ਤਾਂ ਕਰਕੇ ਖੇੜੀ ਦਾ ਨਾਮ ਸਹੇੜੀ ਪਾਤਾ
ਹੂੰ।
ਕਿ ਪਹਿਲਾਂ ਖੇੜੀ ਹੋ ਸਕਦੀ, ਗੰਗੂ ਰਹਿੰਦਾ ਸੀਗਾ ਉੱਥੇ, ਪਰ ਹੁਣ ਉੱਥੇ ਸਾਹਿਬਜ਼ਾਦਿਆਂ ਦੇ ਚਰਨ ਪੈ ਗਏ ਆ, ਹੁਣ ਉਹ ਸਹੇੜੀ ਹੈ।
ਹੁਣ ਸਹੇੜੀ। ਸਹੇੜੀ।
ਉੱਥੇ ਹੁਣ ਸਾਹਿਬਜ਼ਾਦਿਆਂ ਦੇ ਚਰਨ ਪਏ ਹੋਏ ਆ।
ਹੂੰ।
ਗੰਗੂ ਆਪਣੇ ਪਿੰਡ ਜਦੋਂ ਲੈ ਕੇ ਗਿਆ ਜੀ, ਗੱਲ ਆਪਾਂ ਨੇੜੇ ਕਰ ਲਈਏ, ਤੇ ਜਾ ਕੇ ਇਹਨੇ ਮਾਤਾ ਗੁਜਰ ਕੌਰ ਨੂੰ ਕਿਹਾ ਕਿ ਤੁਸੀਂ ਇੱਥੇ ਆਰਾਮ ਕਰੋ, ਤੁਹਾਡਾ ਹੀ ਘਰ ਹੈ।
ਤੇ ਦੂਨਾ ਸਿੰਘ ਹੰਡੂਰੀਆ ਨੇ ਲਿਖਿਆ ਕਿ ਗੰਗੂ ਨੇ ਆਪਣੀ ਮਾਂ ਨੂੰ ਕਿਹਾ ਕਿ ਇਹਨਾਂ ਨੂੰ ਰੋਟੀ 'ਚ ਜ਼ਹਿਰ ਮਿਲਾ ਕੇ ਦੇ ਦੇ। ਬੇਈਮਾਨ ਹੋ ਗਿਆ ਨਾ ਜੀ, ਨੂਨ ਹਰਾਮੀ ਸ਼ਬਦ ਵਰਤਿਆ ਗੰਗੂ ਵਾਸਤੇ।
ਹੂੰ।
ਦੁਸ਼ਮਣ ਵੀ ਨਾ ਕਰੇ ਉਹ ਐਸਾ ਕੰਮ ਕਰ ਗਿਆ। ਦੁਸ਼ਮਣ ਨੇ ਵੀ ਨਹੀਂ ਇੰਨੀ ਭੈੜੀ ਮੌਤ ਦੇਣੀ ਸੀਗੀ ਜਾਂ ਜ਼ੁਲਮ ਕਰਨਾ ਸੀਗਾ ਜਿੰਨਾ ਗੰਗੂ ਕਰ ਗਿਆ।
ਗੰਗੂ।
ਉਹ ਸਾਰਾ ਕੁਝ ਗੰਗੂ ਦੇ ਸਿਰ ਤੇ ਖੜਾ ਆ। ਤੇ ਗੰਗੂ ਨੇ ਜੀ ਮਾਤਾ ਨੂੰ ਕਿਹਾ, ਪਰ ਮਾਂ ਉਹਦੀ ਸਮਝਦਾਰ ਸੀ ਕਿ ਅਕਲ ਕਰੋ, ਪੈਸੇ ਪਿੱਛੇ ਕਿੱਡਾ ਪਾਪ ਕਮਾਉਣ ਲੱਗਾ।
ਹੂੰ।
ਮਾਂ ਨੇ ਸਮਝਾਇਆ, ਸਮਝਿਆ। ਦੂਨਾ ਸਿੰਘ ਹੰਡੂਰੀਆ ਲਿਖਦਾ ਕਿ ਜਿਹੜੀ ਰੋਟੀ ਰਾਤ ਨੂੰ ਇਹਨਾਂ ਨੇ ਦਿੱਤੀ ਗਾ ਨਾ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਨੂੰ, ਉਹ ਇੰਨੀ ਰੋਟੀ ਭੈੜੀ ਸੀਗੀ, ਦੂਨਾ ਸਿੰਘ ਹੰਡੂਰੀਆ ਲਿਖਦਾ ਕਿ ਉਹ ਕੁੱਤੇ ਤੇ ਕਾਂ ਵੀ ਨਹੀਂ ਖਾਣਗੇ। ਪਰ ਮਾਤਾ ਨੇ ਮਜਬੂਰੀ ਵਿੱਚ ਉਹਨਾਂ ਨੂੰ ਛਕਿਆ। ਮਾਤਾ ਦਾ ਰੋਟੀ ਖਾਣ ਦਾ ਮਕਸਦ ਇਹ ਸੀਗਾ ਕਿ ਜੇ ਮੈਂ ਖਾਵਾਂਗੀ ਮੈਨੂੰ ਦੇਖ ਕੇ ਬੱਚੇ ਵੀ ਖਾਣਗੇ, ਜੇ ਮੈਂ ਨਾ ਖਾਧੀ ਤੇ ਬੱਚਿਆਂ ਨੇ ਵੀ ਭੁੱਖੇ ਰਹਿਣਾ ਹੈ ਕਿ ਸਾਡੀ ਦਾਦੀ ਨੇ ਨਹੀਂ ਖਾਧੀ ਹੈਗੀ।
ਹੂੰ। ਹੂੰ।
ਗੰਗੂ ਆਪਣੇ ਬਿਸਤਰਾ ਮਾਤਾ ਜੀ ਨੂੰ ਦੇ ਕੇ ਉਹ ਆਪ ਸੌਂ ਗਿਆ ਤੇ ਮਾਤਾ ਨੂੰ ਨੀਂਦ ਨਹੀਂ ਆਉਣੀ ਸੀਗੀ ਜੀ। ਗੰਗੂ ਨੂੰ ਲੱਗਿਆ ਕਿ ਮਾਤਾ ਗੁਜਰ ਕੌਰ ਸੁੱਤੀ ਪਈ ਆ, ਹੌਲੀ ਹੌਲੀ ਆਇਆ ਜੀ, ਚੁੱਪ ਕੇ ਚੁੱਪ ਕੇ ਥੈਲੀ ਚੁੱਕ ਲੈ ਗਿਆ। ਮਾਤਾ ਨੇ ਦੇਖ ਲਿਆ, ਚਲੋ ਕੋਈ ਗੱਲ ਨਹੀਂ, ਲੈ ਗਿਆ। ਸਵੇਰ ਹੋਈ ਤੇ ਮਾਤਾ ਗੁਜਰ ਕੌਰ ਨੇ ਉੱਠ ਕੇ ਕਿਹਾ, ਗੰਗੂ ਪੁੱਤਰ ਮੈਂ ਤੈਨੂੰ ਗੱਲ ਕਹਿਣੀ ਹੈ ਇੱਕ। ਦੱਸੋ ਮਾਤਾ ਜੀ। ਤੂੰ ਬਹੁਤ ਚੰਗਾ ਕੀਤਾ, ਰਾਤ ਮੋਹਰਾਂ ਦੀ ਥੈਲੀ ਨੂੰ ਸਾਂਭ ਲਿਆ, ਇਹ ਨਹੀਂ ਕਿਹਾ ਚੁੱਕਿਆ, ਸਾਂਭ ਲਿਆ। ਜਿੰਨਾ ਦਿਨ ਅਸੀਂ ਤੇਰੇ ਕੋਲ ਰਹਿਣਾ ਹੈ ਨਾ, ਤੂੰ ਸਾਡੀ ਹੀ ਮੋਹਰਾਂ ਚੋਂ ਖਰਚਾ ਕਰੀ, ਆਪਣੇ ਪੱਲੋਂ ਖਰਚਾ ਨਾ ਕਰੀ। ਹੁਣ ਕਹਿੰਦੇ ਚੋਰ ਕੀ ਦਾੜੀ ਮੇ ਤਿਨਕਾ। ਗੰਗੂ ਕਹਿੰਦਾ ਤੁਸੀਂ ਮੈਨੂੰ ਚੋਰ ਕਿਹਾ। ਮਾਤਾ ਕਹਿੰਦੀ ਮੈਂ ਤੈਨੂੰ ਚੋਰ ਹੀ ਨਹੀਂ ਕਿਹਾ। ਆਪਣੇ ਪੁੱਤ ਨੂੰ ਕਦੇ ਮਾਂ ਚੋਰ ਕਹਿੰਦੀ ਹੁੰਦੀ ਹੈ? ਉਹਨੇ ਰੌਲਾ ਪਾਉਣਾ ਸ਼ੁਰੂ ਕਰਤਾ, ਉੱਚੀ ਉੱਚੀ ਬੋਲਣ ਲੱਗ ਗਿਆ। ਮਾਤਾ ਗੁਜਰ ਕਹਿੰਦੀ ਪੁੱਤਰ ਆਹ ਮੋਹਰਾਂ ਦੀ ਗੱਲ ਨਾ ਕਰ, ਮੋਹਰਾਂ ਦੀ ਥੈਲੀ ਤੂੰ ਰੱਖਣੀ ਆ ਰੱਖ ਲਾ, ਕੱਲ੍ਹ ਮੇਰਾ ਪੁੱਤਰ ਗੋਬਿੰਦ ਮੈਨੂੰ ਮਿਲ ਗਿਆ, ਮੈਂ ਤੈਨੂੰ ਮੋਹਰਾਂ ਦੇ ਨਾਲ ਤੁਲਵਾ ਦਾਂਗੀ, ਢਾਲਾ ਭਰ ਭਰ ਕੇ ਤੈਨੂੰ ਮੋਹਰਾਂ ਦੇ ਦਾਂਗੀ ਕਿ ਸਾਡੀ ਦੁੱਖ ਦੀ ਘੜੀ 'ਚ ਇਹਨੇ ਮਦਦ ਕੀਤੀ ਹੈ। ਪਰ ਜਿਹੜੀ ਆਹ ਦੋ ਕੀਮਤੀ ਮੋਹਰਾਂ ਹੈ ਨਾ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜੇ ਇਹ ਚੋਰੀ ਹੋ ਗਈਆਂ, ਇਹਨਾਂ ਦਾ ਨੁਕਸਾਨ ਹੋ ਗਿਆ ਤੇ ਇਹ ਨੁਕਸਾਨ ਕਦੇ ਵੀ ਨਹੀਂ ਪੂਰਾ ਹੋਣਾ। ਪਰ ਨਹੀਂ ਜੀ, ਅੰਦਰ ਮਾਇਆ ਦਾ ਸੱਪ ਲੜਿਆ ਹੋਇਆ ਸੀਗਾ, ਅੰਨ੍ਹਾ ਹੋ ਗਿਆ, ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਉਹ ਕੰਮ ਹੋ ਗਿਆ, ਨਾ ਕੁਝ ਸੁਣਦਾ ਨਾ ਕੁਝ ਦਿਖਦਾ ਆ। ਮਾਤਾ ਜੀ ਨੂੰ ਕੁੰਡਾ ਲਾ ਕੇ ਕੋਤਵਾਲੀ ਮੋਰਿੰਡੇ ਚਲਾ ਗਿਆ। ਉੱਥੋਂ ਜਾਨੀ ਖਾਂ ਤੇ ਮਾਨੀ ਖਾਂ ਨੂੰ ਲਿਆਇਆ, ਸਿਪਾਹੀਆਂ ਨੂੰ ਕੋਤਵਾਲ ਤੋਂ, ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਵਾਤਾ। ਸਾਹਿਬਜ਼ਾਦੇ ਗ੍ਰਿਫਤਾਰ ਹੋ ਗਏ। ਦੂਨਾ ਸਿੰਘ ਹੰਡੂਰੀਆ ਲਿਖਦਾ ਹੈ ਕਿ ਮਾਤਾ ਗੁਜਰ ਕੌਰ ਜੀ ਨੂੰ ਇੱਥੋਂ ਖੇੜੀ ਪਿੰਡ ਤੋਂ ਕੋਤਵਾਲ ਮੋਰਿੰਡੇ ਤੱਕ ਉਹਨੇ ਤੋਪੜਾ ਪਾਤਾ ਜੀ ਇੱਥੇ ਮਾਤਾ ਗੁਜਰ ਕੌਰ ਤੇ। ਹੁਣ ਤੋਪੜੇ ਦੇ ਅਰਥ ਹੁੰਦੇ ਆ ਕਿ ਇੱਕ ਐਸਾ ਥੈਲਾ, ਤੁਸੀਂ ਕਦੇ ਘੋੜੇ ਨੂੰ ਦੇਖਿਓ, ਜਦੋਂ ਘੋੜੇ ਨੂੰ ਘੋੜੇ ਦੇ ਨਾ ਕੰਨਾਂ ਦੇ ਨਾਲ ਇੱਕ ਲੱਦਿਆ ਹੁੰਦਾ ਥੈਲਾ ਪਾਇਆ ਹੁੰਦਾ ਆ, ਉਹਦੇ ਵਿੱਚੋਂ ਖੁਰਾਕ ਖਾਈ ਜਾਂਦਾ ਤੇ ਆਪਣਾ ਤੁਰੀ ਫਿਰੀ ਜਾਂਦਾ, ਉਹ ਤੋਪੜਾ ਉਹਨੂੰ ਕਹਿੰਦੇ ਆ ਜੀ।
ਹੂੰ। ਵੀ ਸਿੱਧਾ ਦੇਖ। ਹੂੰ।
ਤੇ ਮਾਤਾ ਗੁਜਰ ਕੌਰ ਦੇ ਉੱਤੇ ਤੋਪੜਾ ਪਾ ਕੇ ਨਾ ਜਿੱਦਾਂ ਇੱਥੋਂ ਬੰਨਤਾ, ਉਸ ਤੋਪੜੇ ਦੇ ਵਿੱਚ, ਉਸ ਥੈਲੇ ਦੇ ਵਿੱਚ ਮਿਰਚਾਂ ਸੀਗੀਆਂ।
ਹੂੰ। ਓ ਵਾਹਿਗੁਰੂ।
ਹੁਣ ਮਾਤਾ ਗੁਜਰ ਕੌਰ ਸਾਹ ਲਏਗੀ ਤੇ ਮਿਰਚਾਂ ਅੰਦਰ ਜਾਣਗੀਆਂ, ਅੱਖਾਂ ਖੋਲਣਗੀਆਂ ਤੇ ਮਿਰਚਾਂ ਅੰਦਰ ਜਾਣਗੀਆਂ। ਮਾਤਾ ਦੇ ਜ਼ੁਲਮ ਕਰਨ ਦਾ ਇੱਕੋ ਇੱਕ ਕਾਰਨ ਸੀਗਾ ਕਿ ਜੇ ਮਾਤਾ ਡੋਲ ਗਈ ਤੇ ਬੱਚਿਆਂ ਨੇ ਡੋਲ ਜਾਣਾ ਹੈ। ਮਾਤਾ ਨੂੰ ਡੋਲਾਉਣ ਦਾ ਕਾਰਨ ਇਹ ਸੀਗਾ। ਪਰ ਮਾਤਾ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਨੂੰਹ ਹੈ, ਮਾਤਾ ਗੁਜਰ ਕੌਰ guru teg bahadur ਪਾਤਸ਼ਾਹ ਜੀ ਦੀ ਪਤਨੀ ਹੈ, ਮਾਤਾ ਗੁਜਰ ਕੌਰ guru gobind singh ਮਾਲਕ ਜੀ ਦੀ ਮਾਂ ਆ। ਉਹ ਕਿਵੇਂ ਡੋਲ ਜਾਂਦੇ ਜੀ?
ਹੂੰ।
ਉਹ ਨਹੀਂ ਡੋਲ ਸਕਦੇ ਸੀਗੇ। ਬਹੁਤ ਜ਼ੁਲਮ ਸਿਆ ਜੀ। ਕੋਤਵਾਲੀ ਗਏ ਤੇ ਇੱਕ ਰਾਤ ਕੋਤਵਾਲੀ ਕੱਟੀ ਮਾਤਾ ਗੁਜਰ ਕੌਰ ਉਹਨਾਂ ਨੇ। ਰਾਤ ਨੂੰ ਇਹਨਾਂ ਨੇ ਬਹੁਤ ਜ਼ੁਲਮ ਕੀਤਾ ਬੱਚਿਆਂ ਤੇ, ਮਾਤਾ ਗੁਜਰ ਕੌਰ ਤੇ, ਪਰ ਮਾਤਾ ਨਹੀਂ ਡੋਲੀ। ਜਾ ਕੇ ਹੁਣ ਸੁਨੇਹਾ ਲਾਇਆ ਗਿਆ ਸੂਬਾ ਸਰਹੰਦ ਨੂੰ। ਬੜਾ ਦੁਖੀ ਸੀਗਾ ਉਹ, ਉਹ ਸੱਤ ਮਹੀਨੇ ਦਾ ਘੇਰਾ ਪਿਆ ਰਿਹਾ, ਕੁਝ ਹੱਥ ਨਹੀਂ ਆਇਆ ਸਾਡੇ ਤਾਂ। ਜਾ ਕੇ ਹੁਣ ਜਦੋਂ ਖਬਰ ਸੁਣਾਈ ਕਿ ਸਾਡੇ ਕੋਲ guru gobind singh ਦੇ ਬੱਚੇ ਆ, ਮਾਤਾ ਗੁਜਰ ਕੌਰ ਬੜਾ ਖੁਸ਼ ਹੋਇਆ ਕਿ ਮਾਂ ਵੀ ਪਿਆਰੀ ਹੁੰਦੀ ਹੈ ਤੇ ਔਲਾਦ ਵੀ ਪਿਆਰੀ ਹੁੰਦੀ ਹੈ।
ਹੂੰ।
ਜਦੋਂ guru gobind singh ਨੂੰ ਪਤਾ ਲੱਗਣਾ ਕਿ ਮੇਰੀ ਮਾਂ ਤੇ ਮੇਰੇ ਬੱਚੇ ਸੂਬਾ ਸਰਹੰਦ ਕੋਲ ਆ, ਤੇ ਭੱਜਿਆ ਭੱਜਿਆ ਆਏਗਾ, ਕਹਿੰਦਾ ਲੈ ਕੇ ਆਓ ਫਟਾਫਟ।
ਹੂੰ। ਹੂੰ।
ਦਸ ਪੋਹ ਨੂੰ ਮਾਤਾ ਗੁਜਰ ਕੌਰ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਕੋਤਵਾਲੀ ਤੋਂ ਸਰਹੰਦ ਵੱਲ ਨੂੰ ਰਵਾਨਾ ਕਰਤਾ ਜੀ।
ਹੂੰ।
ਤੋਰ ਕੇ ਲੈ ਕੇ ਗਏ ਜ਼ਾਲਮ।
ਹੂੰ।
ਬਿਆਸੀ ਸਾਲ ਦੀ ਉਮਰ ਆ ਮਾਤਾ ਗੁਜਰ ਕੌਰ ਦੀ, ਤੋਰ ਕੇ ਲੈ ਕੇ ਗਏ।
ਹੂੰ।
ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਬਾਬਾ ਮੋਤੀ ਰਾਮ ਮਹਿਰਾ, ਤੇ ਬਾਬਾ ਮੋਤੀ ਰਾਮ ਮਹਿਰਾ ਦੇ ਨਾਲ ਗੁਰਦੁਆਰਾ ਬਣਿਆ ਰੱਥ ਸਾਹਿਬ।